ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇੱਕ ਬਹੁਤ ਪਵਿੱਤਰ ਮਾਰਗ ਤੋਰਿਆ ਜਿਹਦਾ ਪੰਧੀ ਕੋਈ ਵੀ ਬਣ ਸਕਦਾ ਸੀ। ਬੜੇ ਧਿਆਨ ਨਾਲ ਸੁਣਿਓ, ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਨਿਰਮਲ ਪੰਥ ਹੈ ਨਾ, ਉਹਦੇ ਰਸਤੇ ਤੇ ਕੋਈ ਤੁਰ ਸਕਦਾ ਹੈ। ਬਸ ਇੰਨੀ ਗੱਲ ਹੈ ਵੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਹੈ ਉਹਨੂੰ ਕਮਾਉਣਾ ਪਏਗਾ, ਔਰ ਉਹ ਬੜੀ ਪਵਿੱਤਰ ਹੈ। ਤਾਂ ਇਹ ਜਿਹੜਾ ਨਾ ਨਿਰਮਲ ਪੰਥ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਚਲਾਇਆ, ਗੁਰੂ ਨਾਨਕ ਸਾਹਿਬ ਜੀ ਤੋਂ ਚੱਲਿਆ, ਕਦੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵਿੱਚ ਜੋਤ ਵਰਤੀ, ਖਡੂਰ ਸਾਹਿਬ ਕਿਰਪਾ ਵਰਤੀ। ਫਿਰ ਕਦੀ ਇਹੀ ਜੋਤ ਧੰਨ ਗੁਰੂ ਅਮਰਦਾਸ ਜੀ ਵਿੱਚ ਵਰਤੀ ਔਰ ਗੋਇੰਦਵਾਲ ਸਾਹਿਬ ਕਿਰਪਾ ਵਰਤਦੀ ਰਹੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਿਰਪਾ ਵਰਤਾਉਂਦੇ ਰਹੇ। ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਵਰਤਾਈਆਂ। ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਔਰ ਅੱਠਵੇਂ, ਨੌਵੇਂ ਪਾਤਸ਼ਾਹ ਤੱਕ ਇਹ ਜੋਤ ਵਰਤਦੀ ਹੈ। ਤੇ ਵਕਤ ਆਉਂਦਾ ਵੀ ਦਸਮ ਪਾਤਸ਼ਾਹ ਧੰਨ ਗੁਰੂ ਕਲਗੀਧਰ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਹੁੰਦਾ ਹੈ, ਤੇ ਹਜੂਰ ਦੇ ਹਿਰਦੇ ਵਿੱਚ ਇਹ ਅੰਮ੍ਰਿਤ ਜੋਤ ਨਿਰਮਲ ਪੰਥ ਦੀ ਚੱਲਦੀ ਹੈ। ਆਪਾਂ ਦਸਮ ਪਾਤਸ਼ਾਹ ਤੋਂ ਗੱਲ ਸ਼ੁਰੂ ਕਰਨੀ ਹੈ। ਇੱਕ ਗੱਲ ਚੇਤਾ ਰੱਖਿਓ ਵੀ ਮੈਂ ਤੁਹਾਨੂੰ ਬਹੁਤ ਕੁਝ ਬੇਨਤੀਆਂ ਕਰਨੀਆਂ। ਗੁਰੂ ਕਲਗੀਧਰ ਜੀ ਦਾ ਪ੍ਰਕਾਸ਼ ਹੈ ਨਾ ਜਿਹੜਾ, ਉਹ ਹੋਇਆ ਪਟਨਾ ਸਾਹਿਬ, ਔਰ ਕਰੀਬ ਸੱਤ ਸਾਲ ਦਾ ਬਚਪਨ ਦਾ ਸਮਾਂ ਪਟਨਾ ਸਾਹਿਬ ਗੁਜ਼ਰਿਆ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ। ਔਰ ਸੱਤ ਸਾਲ ਉੱਥੇ ਗੁਜ਼ਾਰ ਕੇ ਜਦੋਂ ਮਾਖੋ ਵੱਲ ਆਉਂਦੇ ਹੈ, ਹੁਣ ਤੁਸੀਂ ਗੱਲ ਧਿਆਨ ਤੇ ਰੱਖਿਓ, ਜਿਹੜਾ ਅਨੰਦਪੁਰ ਸਾਹਿਬ ਹੈ ਇਹਦਾ ਪਹਿਲਾ ਨਾਮ ਅਨੰਦਪੁਰ ਨਹੀਂ ਹੈ। ਆਪਾਂ ਆਖਦੇ ਹਾਂ ਨਾ ਵੀ ਸਿੱਖਾਂ ਦਾ ਘਰ ਹੈ, ਇੱਕ ਤੇ ਘਰ ਆਪਣੇ ਚਾਰ ਦੀਵਾਰੀਆਂ ਨੇ, ਇੱਕ ਜਦੋਂ ਆਪਾਂ ਸਰਬ ਸਾਂਝੀ ਗੱਲ ਕਰਦੇ ਹਾਂ ਤੇ ਉਦੋਂ ਸ਼ਬਦ ਵਰਤਦੇ ਹਾਂ ਵੀ ਸਾਡਾ ਪਿਤਾ ਗੁਰੂ ਕਲਗੀਧਰ ਪਾਤਸ਼ਾਹ, ਮਾਂ ਸਾਹਿਬ ਕੌਰ ਹੈ, ਔਰ ਸਿੱਖ ਦਾ ਘਰ ਆਪਣਾ ਸਾਰਿਆਂ ਦਾ ਘਰ ਅਨੰਦਪੁਰ ਸਾਹਿਬ ਹੈ। ਤੁਹਾਨੂੰ ਧਿਆਨ ਹੈ ਵੀ ਅਨੰਦਪੁਰ ਸਾਹਿਬ ਕਿਹਨੇ ਵਸਾਇਆ ਸੀ?
ਹੁਣ ਬੋਲੋ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਤੁਸੀਂ ਬੋਲਣਾ ਨਹੀਂ। ਹੁਣ ਧਿਆਨ 'ਚ ਰੱਖਿਓ, ਅੱਜ ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਾਈ ਸੌ ਔਰੰਗਜ਼ੇਬੀ ਟਕਾ ਦੇ ਕੇ, ਹਰ ਸਿੱਖ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ, ਬਲਕਿ ਮੈਂ ਤੁਹਾਨੂੰ ਪਿਛੋਕੜ ਤੋਂ ਹੀ ਥੋੜ੍ਹੀ ਬੇਨਤੀ ਕਹਿ ਦਿੰਦਾ। ਇੱਕ ਰਾਜਾ ਹੋਇਆ ਤਾਰਾ ਚੰਦ। ਤਾਰਾ ਚੰਦ ਨੂੰ ਰਿਹਾ ਕਰਵਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ, ਜਦੋਂ ਬਵੰਜਾ ਰਾਜੇ ਰਿਹਾ ਕਰਵਾਏ। ਉਸੇ ਤਾਰਾ ਚੰਦ ਦੀ ਔਲਾਦ ਵਿੱਚੋਂ ਅੱਗੇ ਚੱਲ ਕੇ ਇੱਕ ਬਾਦਸ਼ਾਹ ਦੀਪ ਚੰਦ। ਦੀਪ ਚੰਦ ਦੇ ਘਰ ਵਾਲੀ ਦਾ ਨਾਮ ਹੈ ਚੰਪਾ ਰਾਣੀ। ਇਹ ਗੁਰੂ ਘਰ ਦੇ ਸ਼ਰਧਾਲੂ ਰਹੇ, ਕਿਉਂਕਿ ਗੁਰੂ ਘਰ ਦਾ ਪਰਉਪਕਾਰ ਸੀ ਇਹਨਾਂ ਤੇ। ਗਵਾਲੀਅਰ ਦੇ ਕਿਲ੍ਹੇ ਵਿੱਚੋਂ ਪੁਰਖਿਆਂ ਨੂੰ ਰਿਹਾ ਕਰਵਾਇਆ। ਔਰ ਚੰਪਾ ਰਾਣੀ ਤੇ ਜਿਹੜਾ ਦੀਪ ਚੰਦ ਬਾਦਸ਼ਾਹ ਸ਼ਰਧਾਲੂ ਨੇ ਇੱਕ ਭਾਣਾ ਵਰਤਿਆ ਵੀ ਰਾਜਾ ਦੀਪ ਚੰਦ ਚੜ੍ਹਾਈ ਕਰ ਗਿਆ। ਜਦੋਂ ਰਾਜਾ ਦੀਪ ਚੰਦ ਚੜ੍ਹਾਈ ਕੀਤਾ, ਚੰਪਾ ਰਾਣੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਵੀ ਸਤਿਗੁਰੂ ਭੋਗ ਤੇ ਦਰਸ਼ਨ ਦਿਓ, ਤੇ ਰਾਜਾ ਚੜ੍ਹਾਈ ਕਰ ਗਿਆ। ਤੇ ਸਤਿਗੁਰੂ ਬੇਨਤੀ ਮੰਨ ਕੇ ਦੀਪ ਚੰਦ ਦੇ ਭੋਗ ਤੇ ਜਾਂਦੇ ਆ। ਜਦੋਂ ਸਾਰੀ ਸਮਾਪਤੀ ਹੋ ਗਈ ਤੇ ਚੰਪਾ ਰਾਣੀ ਨੇ ਆਪਣੇ ਅਹਿਲਕਾਰ ਵਜ਼ੀਰ ਨੌਕਰ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ। ਕਹਿਣ ਲੱਗੇ, ਸਤਿਗੁਰੂ, ਗੁਰੂ ਨਾਨਕ ਸਾਹਿਬ ਦੇ ਘਰ ਨੇ ਬੇਅੰਤ ਨਗਰ ਵਸਾਏ ਹੈ, ਔਰ ਕਿਰਪਾ ਕਰੋ ਇੱਕ ਨਗਰ ਵਸਾਓ। ਇਹਨਾਂ ਰਾਜਿਆਂ ਦਾ ਕੋਈ ਪਤਾ ਨਹੀਂ, ਜਿਹੜੇ ਦੂਜੇ ਆਸ ਪੜੋਸ ਦੇ ਰਾਜੇ ਹੈ, ਰਾਜਾ ਚੜ੍ਹਾਈ ਕਰ ਗਿਆ, ਕੱਲ੍ਹ ਮੇਰੇ ਤੇ ਹਮਲਾਵਰ ਬਣ ਕੇ ਤੇ ਮੇਰਾ ਰਾਜ ਭਾਗ ਖੋਹ ਲੈਣ, ਤੇ ਕਿਰਪਾ ਕਰੋ ਇੱਕ ਨਗਰ ਵਸਾਓ, ਮੈਨੂੰ ਤੁਹਾਡਾ ਬਹੁਤ ਆਸਰਾ ਹੋਵੇਗਾ। ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੀ ਵੀ ਸਤਿਗੁਰੂ, ਜਿੰਨੀ ਸੇਵਾ ਵਿੱਚ ਜ਼ਮੀਨ ਆਖੋਗੇ ਜਾਂ ਕੁਛ ਹੋਰ ਸੇਵਾ ਆਖੋਗੇ, ਮੈਂ ਹਾਜ਼ਰ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਚੰਪਾ ਰਾਣੀ, ਅਸੀਂ ਨਗਰ ਵਸਾਵਾਂਗੇ, ਬੜੇ ਧਿਆਨ ਨਾਲ ਸੁਣਿਓ, ਪਰ ਅਸੀਂ ਜ਼ਮੀਨ ਸੇਵਾ 'ਚ ਨਹੀਂ ਲੈਣੀ। ਖਾਲਸੇ ਦਾ ਘਰ ਬਣਾਉਣਾ ਸੀ, ਹਜ਼ੂਰ ਨੂੰ ਪਤਾ ਸੀ ਇਸ ਗੱਲ ਦਾ। ਔਰ ਤਿੰਨ ਪਿੰਡਾਂ ਦੀ ਜ਼ਮੀਨ, ਮਾਖੋਵਾਲ, ਲੋਧੀਪੁਰ, ਮੋਟੀਪੁਰ, ਤਿੰਨ ਪਿੰਡਾਂ ਦੀ ਜ਼ਮੀਨ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਇਹ ਯਾਦ ਰੱਖਣ ਵਾਲੀ ਗੱਲ ਹੈ, ਬਾਈ ਸੌ ਔਰੰਗਜ਼ੇਬੀ ਟਕਾ ਦੇ ਕੇ, ਉਦੋਂ ਔਰੰਗਜ਼ੇਬ ਦਾ ਰਾਜ ਭਾਗ ਹੈ, ਬਾਈ ਸੌ ਔਰੰਗਜ਼ੇਬੀ ਟਕਾ ਦੇ ਕੇ ਤਿੰਨ ਪਿੰਡਾਂ ਦੀ ਕੁਛ ਕੁਛ ਜ਼ਮੀਨ ਮੁੱਲ ਖਰੀਦ ਕੇ ਇੱਕ ਨਗਰ ਵਸਾਇਆ, ਜਿਹਦਾ ਪਹਿਲਾ ਨਾਮ ਚੱਕ ਨਾਨਕੀ ਹੈ। ਚੱਕ ਨਾਨਕੀ ਮਾਤਾ ਦਾ ਨਾਮ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ ਮਾਤਾ ਜੀ ਦੇ ਨਾਮ ਤੇ ਬੜੇ ਅਦਬ ਨਾਲ ਰੱਖਿਆ ਚੱਕ ਨਾਨਕੀ।
ਔਰ ਬਾਅਦ ਵਿੱਚ ਇਹ ਨਾਂ ਬਦਲ ਕੇ ਮਾਖੋਵਾਲ ਪੈ ਗਿਆ। ਬਹੁਤ ਸਮਾਂ ਮਾਖੋਵਾਲ ਰਹਿੰਦਾ। ਔਰ ਇੱਕ ਗੱਲ ਹੁਣ ਤੁਸੀਂ ਧਿਆਨ 'ਚ ਕਰ ਲਿਓ, ਜਦੋਂ ਸੱਤ ਸਾਲ ਗੁਰੂ ਕਲਗੀਧਰ ਜੀ ਪਟਨਾ ਸਾਹਿਬ ਗੁਜ਼ਾਰ ਕੇ ਔਰ ਅੱਜ ਪਹਿਲੀ ਵਾਰ ਮਾਖੋਵਾਲ ਆਉਂਦੇ ਐ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਹੈ, ਤੇ ਮਹਾਰਾਜ ਨੇ ਵੇਖਿਆ ਵੀ ਸਾਹਿਬਜ਼ਾਦੇ ਬਾਬਾ ਸਾਹਿਬਜ਼ਾਦਾ ਗੋਬਿੰਦ ਰਾਏ ਕਲਗੀਧਰ ਪਾਤਸ਼ਾਹ ਆ ਰਹੇ ਨੇ, ਮਾਂ ਗੁਜਰ ਕੌਰ ਹੈ, ਮਾਮਾ ਕਿਰਪਾਲ ਚੰਦ ਹੈ, ਸੰਗਤ ਹੈ। ਹਜੂਰ ਨੇ ਇੱਕ ਬਚਨ ਆਖਿਆ ਸੀ ਵੀ ਗੋਬਿੰਦ ਰਾਏ ਨੂੰ ਕਹੋ ਵੀ ਉਹ ਦਰਬਾਰ ਵਿੱਚ ਨਾ ਆਏ, ਬਾਹਰ ਹੀ ਰੁਕ ਜਾਏ। ਸਾਹਿਬ ਸਿੰਘਾਸਨ ਤੋਂ ਉੱਠ ਕੇ ਗਏ ਔਰ ਜਾਣ ਸਰ ਕਿਰਪਾ ਕੀ ਕੀਤੀ, ਆਪਣੇ ਪੁੱਤ ਆਪਣੇ ਪੁੱਤ ਗੋਬਿੰਦ ਰਾਏ ਨੂੰ ਬਚਨ ਆਖਿਆ, ਕਹਿਣ ਲੱਗੇ ਪੁੱਤ ਤੂੰ ਸਰੀਰਕ ਰੂਪ ਵਿੱਚ ਮੇਰੇ ਤੋਂ ਦੂਰ ਰਿਹਾ, ਕਰੀਬ ਤੂੰ ਸਰੀਰਕ ਰੂਪ ਵਿੱਚ ਦੂਰ ਰਿਹਾ, ਤੇ ਇੱਕ ਕਿਰਪਾ ਕਰ ਤੂੰ ਆਪਣੀ ਮਾਂ ਕੋਲ ਰਹਿ ਕੇ, ਮਾਤਾ ਗੁਜਰ ਕੌਰ ਕੋਲ ਰਹਿ ਕੇ, ਮਾਂ ਗੁਜਰੀ ਕੋਲ ਰਹਿ ਕੇ ਕਿੰਨੀ ਗੁਰਬਾਣੀ ਤੂੰ ਜ਼ੁਬਾਨੀ ਕੰਠ ਕਰ ਲਈ ਹੈ, ਮੈਨੂੰ ਗੁਰਬਾਣੀ ਦਾ ਪਾਠ ਸੁਣਾ। ਉਸ ਵੇਲੇ ਗੋਬਿੰਦ ਰਾਏ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਹ ਪੂਰੀ ਅੰਮ੍ਰਿਤ ਬਾਣੀ ਜ਼ੁਬਾਨੀ ਕੰਠ ਸੁਣਾਈ ਸੀ। ਤੇ ਕੰਠ ਸੁਣਾਉਣ ਤੋਂ ਬਾਅਦ ਹਜੂਰ ਨੇ ਆਪਣੇ ਪੁੱਤ ਨੂੰ ਗਲਵੱਕੜੀ ਵਿੱਚ ਲੈ ਕੇ ਇੱਕ ਬਚਨ ਆਖਿਆ ਸੀ, ਕਹਿਣ ਲੱਗੇ ਅੱਜ ਤੋਂ ਬਾਅਦ ਮਾਖੋਵਾਲ ਦਾ ਨਾਂ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ। ਕੱਲ੍ਹ ਸਿੱਖ ਜਿਹੜੇ ਇੱਥੇ ਆਉਣਗੇ ਨਾ, ਉਹਨਾਂ ਨੂੰ ਇੱਕ ਗੱਲ ਦਾ ਸੁਨੇਹਾ ਜਾਏਗਾ ਕਿ ਗੁਰੂ ਕਲਗੀ ਗੁਰੂ ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਪਿਓ ਪੁੱਤ ਦਾ ਮਿਲਾਪ ਬਾਅਦ ਵਿੱਚ ਹੁੰਦਾ ਹੈ, ਜਿੱਥੇ ਗੁਰੂ ਤੇ ਸਿੱਖ ਦਾ ਮਿਲਾਪ ਪਹਿਲਾਂ ਹੁੰਦਾ ਹੈ, ਤੇ ਗੁਰੂ ਤੇ ਸਿੱਖ ਦਾ ਮਿਲਾਪ ਉਦੋਂ ਹੁੰਦਾ ਹੈ ਜਦੋਂ ਇਹਨਾਂ ਦੇ ਜੀਵਨ ਵਿੱਚ ਅੰਮ੍ਰਿਤ ਬਾਣੀ ਹੋਵੇ। ਮੈਂ ਬੇਨਤੀ ਤੁਹਾਨੂੰ ਤਾਂ ਕਹਿਣ ਲੱਗੀ ਹਾਂ, ਅੱਜ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਇਵੇਂ ਜੋੜਦੇ, ਨਾ ਹੀ ਮੇਰੇ ਵਰਗੇ ਸਾਡੇ ਵਰਗਿਆਂ ਅੰਦਰ ਕਈ ਵਾਰੀ ਇਹੋ ਜਿਹੀ ਭਾਵਨਾ ਹੁੰਦੀ ਹੈ। ਇੱਥੇ ਅਨੰਦਪੁਰ ਸਾਹਿਬ ਵਸ ਗਿਆ, ਜਿੱਥੋਂ ਗੱਲ ਤੁਹਾਨੂੰ ਨਾ ਪਤਾ ਲੱਗੀ ਜਿੰਨੇ ਵਾਰੀ ਮਰਜ਼ੀ ਪੁੱਛ ਲਿਓ ਬਾਅਦ ਚ, ਪਰ ਜਾਇਓ ਸਮਝ ਕੇ। ਦੋ ਸਾਲ ਦਾ ਸਮਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਇੱਥੇ ਗੁਜ਼ਰਦਾ ਹੈ। ਤੁਸੀਂ ਕੇਰਾਂ ਬਹਿ ਕੇ ਸੁਣ ਲਓ, ਮੈਂ ਤੁਹਾਡੀ ਮਾਇਆ ਲੈ ਕੇ ਜਾਵਾਂਗਾ, ਛੱਡਦਾ ਨਹੀਂ, ਪਰ ਬੇਨਤੀ ਹੈ ਵੀ ਇੱਕ ਵਾਰ ਸੁਣ ਲਵੋ, ਕਿਉਂਕਿ ਸਾਰੀ ਸੰਗਤ ਉੱਠੇਗੀ ਤੇ ਫਿਰ ਗੱਲ ਬਣਦੀ ਨਹੀਂ। ਇੱਕ ਵਾਰੀ ਧਿਆਨ ਨਾਲ ਸੁਣ ਲਓ। ਦੋ ਸਾਲ ਗੁਰੂ ਕਲਗੀਧਰ ਜੀ ਦੇ ਇੱਥੇ ਗੁਜ਼ਰੇ, ਸੱਤ ਸਾਲ ਪਟਨਾ ਸਾਹਿਬ ਗੁਜ਼ਰੇ, ਦੋ ਇੱਥੇ ਗੁਜ਼ਰੇ, ਨੌ ਸਾਲ ਦੀ ਉਮਰ ਹੋ ਗਈ। ਔਰ ਕਿਰਪਾ ਰਾਮ ਕਸ਼ਮੀਰੀ ਪੰਡਤਾਂ ਨੂੰ ਲੈ ਕੇ ਗੁਰੂ ਚਰਨਾਂ ਚ ਆਉਂਦਾ। ਤੁਸੀਂ ਬੜੇ ਵਾਰੀ ਸੁਣਦੇ ਹੋ, ਕਿਉਂਕਿ ਔਰੰਗਜ਼ੇਬ ਕਹਿਰ ਢਾਉਂਦਾ ਸੀ, ਉਹ ਦੋ ਹੀ ਗੱਲਾਂ ਆਖਦਾ ਸੀ, ਜਾਂ ਮੌਤ ਹੈ ਜਾਂ ਮੁਸਲਮਾਨ ਬਣ ਜਾਓ।
ਔਰ ਉਹਨੇ ਕਸ਼ਮੀਰ ਤਾਂ ਚੁਣਿਆ ਸੀ, ਕਸ਼ਮੀਰ ਦੀ ਧਰਤੀ ਤੇ ਵਿਦਵਾਨ ਪੰਡਤ ਰਹਿੰਦੇ ਸਨ। ਉਹਦੇ ਮਨ 'ਚ ਖਿਆਲ ਸੀ ਇਹ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਐ ਤੇ ਕਿਉਂ ਨਾ ਪਹਿਲਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰਾਂ। ਤੇ ਜਦੋਂ ਉਹਨੇ ਕਤਲੇਆਮ ਸ਼ੁਰੂ ਕੀਤਾ, ਯਾਦ ਰੱਖਿਓ ਕਸ਼ਮੀਰੀ ਪੰਡਤਾਂ ਨੇ, ਇਹ ਹਾਲਾਂਕਿ ਮੇਰਾ ਵਿਸ਼ਾ ਨਹੀਂ ਹੈ, ਕਈ ਥਾਵਾਂ ਤੇ ਜਾ ਕੇ ਮੱਥਾ ਟੇਕਿਆ, ਕਿਸੇ ਬਾਂਹ ਨਾ ਪਕੜੀ। ਆਖਰ ਕਿਰਪਾ ਰਾਮ ਨੂੰ ਵਿਚਕਾਰ ਪਾ ਕੇ ਕਿਰਪਾ ਰਾਮ ਗੁਰੂ ਘਰ ਆਉਂਦਾ ਜਾਂਦਾ ਸੀ ਤੇ ਇਹਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਆਉਂਦੇ ਹੈ। ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਅੱਥਰੂ ਪੂੰਝਦੇ ਹੈ ਔਰ ਸੱਚੇ ਪਾਤਸ਼ਾਹ ਨੇ ਬਚਨ ਆਖਿਆ ਸੀ, ਔਰੰਗਜ਼ੇਬ ਨੂੰ ਕਹਿ ਦਿਓ ਸਾਡਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ, ਉਹਨਾਂ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਮੈਂ ਬੇਨਤੀ ਕਰਾਂ, ਉਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਆਪਣੇ ਪਿਤਾ ਨੂੰ ਖੁਦ ਤੋਰਦੇ ਹੈ। ਨੌ ਸਾਲ ਦੀ ਉਮਰ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੈ ਜਿਹੜੀ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਚ ਹੁੰਦੀ ਹੈ। ਜਦੋਂ ਸ਼ਹਾਦਤ ਹੋ ਗਈ ਔਰ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਹੈ, ਕਲਗੀਧਰ ਪਾਤਸ਼ਾਹ ਨੇ ਸੀਸ ਆਪਣੀ ਗੋਦ ਵਿੱਚ ਪਵਾ ਕੇ ਔਰ ਸੀਨੇ ਨਾਲ ਲਾ ਕੇ ਬੜੇ ਪਿਆਰੇ ਬੋਲ ਆਖੇ ਸਨ, ਜੈਤਾ ਜੀ ਰੰਗ ਰੇਟਾ ਗੁਰੂ ਕਾ ਬੇਟਾ। ਬੜੇ ਅਦਬ ਵਾਲੇ ਬਚਨ ਆਖੇ, ਤੂੰ ਗੁਰੂ ਨਾਨਕ ਦੇ ਦਰ ਦਾ ਪੁੱਤਰ ਬਣ ਗਿਆ ਤੇ ਇੱਥੇ ਸਤਿਗੁਰੂ ਦੇ ਸੀਸ ਦੀ ਤੇ ਸਾਰੀ ਸੇਵਾ ਸੰਭਾਲ ਕਰਕੇ ਹੁਣ ਇੱਕ ਐਲਾਨ ਕਰਦੇ ਜਿੱਥੋਂ ਗੱਲ ਆਰੰਭ ਹੁੰਦੀ ਹੈ। ਸਾਹਿਬ ਨੇ ਸਿੱਖਾਂ ਨੂੰ ਹੁਕਮ ਕੀਤੇ ਉਚੇਚੇ ਤੌਰ ਤੇ, ਕਹਿਣ ਲੱਗੇ ਵੀ ਜਿਹਨੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਉਹ ਕੀਮਤੀ ਜਵਾਨੀਆਂ ਭੇਟ ਕਰੋ, ਆਪਣੇ ਪੁੱਤ ਧੀਆਂ ਆਪਣੇ ਪੁੱਤਰਾਂ ਨੂੰ ਭੇਟ ਕਰੋ, ਕੀਮਤੀ ਜਵਾਨੀਆਂ ਭੇਟ ਕਰੋ, ਗੁਰੂ ਘਰ ਵਿੱਚ ਕੀਮਤੀ ਸ਼ਸਤਰ ਭੇਟ ਕਰੋ, ਗੁਰੂ ਘਰ ਦੇ ਅੰਦਰ ਕੀਮਤੀ ਘੋੜੇ ਭੇਟ ਕਰੋ। ਇਹੋ ਜਿਹਾ ਹੁਕਮ ਹਜ਼ੂਰ ਨੇ ਕੀਤਾ। ਸਤਿਗੁਰੂ ਦੇ ਬਚਨ ਤੇ ਸੰਗਤਾਂ ਫੁੱਲ ਚੜਾਉਂਦੀਆਂ ਸਨ। ਬੇਅੰਤ ਪਰਿਵਾਰਾਂ ਨੇ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਆਪਣੇ ਪੁੱਤ ਭੇਟ ਕੀਤੇ। ਮੈਂ ਅਗਾਂਹ ਜਾ ਕੇ ਬੇਨਤੀ ਕਰਾਂਗਾ ਤੁਹਾਨੂੰ, ਜਿਹੜਾ ਭਾਈ ਬਚਿੱਤਰ ਸਿੰਘ ਜੀ ਦਾ ਤੁਸੀਂ ਯਾਦ ਵਿੱਚ ਜੁੜ ਮਿਲ ਬੈਠੇ ਹੋ ਨਾ, ਇਹ ਉਸ ਵੇਲੇ ਭਾਈ ਮਨੀ ਸਿੰਘ ਜੀ ਦੇ ਦਸ ਪੁੱਤ ਸਨ। ਮੈਂ ਅੱਗੇ ਜਾ ਕੇ ਬੇਨਤੀ ਕਰਦਾ, ਦਸ ਪੁੱਤ ਸਨ। ਭਾਈ ਮਨੀ ਸਿੰਘ ਨੇ ਵੀ ਗੁਰੂ ਦਾ ਬਚਨ ਮੰਨ ਕੇ ਆਪਣੇ ਪੰਜ ਪੁੱਤ ਗੁਰੂ ਚਰਨਾਂ ਵਿੱਚ ਭੇਟ ਕੀਤੇ, ਜਿਨ੍ਹਾਂ ਵਿੱਚ ਭਾਈ ਬਚਿੱਤਰ ਸਿੰਘ ਵੀ ਨਾਲ ਹੈ।
ਉਦੋਂ ਬੇਅੰਤ ਲੋਕਾਂ ਸੰਗਤਾਂ ਨੇ ਜਵਾਨੀਆਂ ਭੇਟ ਕੀਤੀਆਂ, ਘੋੜੇ ਭੇਟ ਕੀਤੇ, ਸ਼ਸਤਰ ਭੇਟ ਕੀਤੇ। ਔਰ ਸਾਹਿਬ ਨੇ ਇੱਕ ਹੋਰ ਕਿਰਪਾ ਕੀਤੀ, ਇੱਕ ਰਣਜੀਤ ਨਗਾਰਾ ਬਣਾਇਆ। ਵੇਖੋ, ਇਹ ਗੱਲਾਂ ਸੌਖੀਆਂ ਨਹੀਂ ਸੀ, ਇਹ ਰਾਜ ਭਾਗ ਦੀਆਂ ਨਿਸ਼ਾਨੀਆਂ ਹੁੰਦੀਆਂ ਸਨ। ਜਿਹੜਾ ਨਗਾਰਾ ਹੈ ਨਾ, ਔਰੰਗਜ਼ੇਬ ਦਾ ਆਪਣਾ ਪੁੱਤ ਹੈ ਮੋਜਮ ਖਾਂ, ਜਿਹਦਾ ਬਾਅਦ ਵਿੱਚ ਨਾਮ ਬਹਾਦਰ ਸ਼ਾਹ ਪੈਂਦਾ ਹੈ। ਇੱਕ ਵਾਰੀ ਮੋਜਮ ਖਾਂ ਨੇ ਨਗਾਰਾ ਵਜਾਇਆ ਸੀ ਕਾਬਲ ਦੀ ਧਰਤੀ ਤੇ ਆਪਣੀ ਰਿਆਸਤ ਅੰਦਰ, ਤੇ ਔਰੰਗਜ਼ੇਬ ਬਹੁਤ ਸਖਤ ਨਾਰਾਜ਼ ਹੋਇਆ ਸੀ। ਹਾਲਾਂਕਿ ਉਹਦਾ ਪੁੱਤ ਹੈ, ਉਹਨੇ ਆਖਿਆ ਵੀ ਤੈਨੂੰ ਹੱਕ ਨਹੀਂ ਹੈ ਨਗਾਰਾ ਵਜਾਉਣ ਦਾ, ਜਦੋਂ ਤੂੰ ਦਿੱਲੀ ਦੇ ਤਖਤ ਤੇ ਬੈਠਾ ਨਗਾਰਾ ਵਜਾ ਸਕਦਾ, ਹਜੇ ਤੈਨੂੰ ਦਿੱਲੀ ਦਾ ਤਖਤ ਨਹੀਂ ਨਸੀਬ ਹੋਇਆ ਤੇ ਤੂੰ ਨਗਾਰਾ ਕਿਵੇਂ ਮਰਜ਼ੀ ਨਾਲ ਵਜਾਇਆ। ਜਿਹੜਾ ਨਗਾਰਾ ਆਪਣੇ ਪੁੱਤ ਦੇ ਵਜਾਉਣ ਤੇ ਨਾਰਾਜ਼ ਹੁੰਦਾ ਹੈ, ਤੇ ਕਲਗੀਧਰ ਪਾਤਸ਼ਾਹ ਨੇ ਜਦੋਂ ਨਗਾਰਾ ਬਣਾਇਆ ਜਿਹਦਾ ਨਾਮ ਰਣਜੀਤ ਨਗਾਰਾ ਹੈ, ਕਈ ਕਈ ਕੋਹ ਤੱਕ ਜਿਹਦੀ ਆਵਾਜ਼ ਆਉਂਦੀ ਹੈ। ਹੁਣ ਗੁਰੂ ਘਰ ਦਾ ਨਗਾਰਾ ਉਹ ਕਿਵੇਂ ਜਰਦਾ ਹੋਵੇਗਾ? ਇਹ ਗੱਲਾਂ ਬਹੁਤ ਧਿਆਨ ਮੰਗਦੀਆਂ। ਜਦੋਂ ਗੁਰੂ ਨਾਨਕ ਦੇ ਦਰ ਦੇ ਸਿੱਖਾਂ ਨੇ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਸ਼ਸਤਰ ਵਿੱਦਿਆ ਦਾ ਅਭਿਆਸ ਕਰਵਾਇਆ, ਅੰਮ੍ਰਿਤ ਬਾਣੀ ਪੜ੍ਹਨੀ, ਦੁਨਿਆਵੀ ਵਿੱਦਿਆ ਵੀ ਦੇਣੀ, ਗੁਰਮਤਿ ਦੀ ਵਿੱਦਿਆ ਦੇਣੀ, ਘੋੜ ਸਵਾਰੀਆਂ ਕਰਨੀਆਂ, ਨਗਾਰੇ ਵੱਜਣੇ, ਇਹ ਗੱਲ ਜਿਹੜੇ ਪਹਾੜੀ ਰਾਜੇ ਸਨ ਉਹਨਾਂ ਵਿੱਚ ਪਹੁੰਚਣੀ ਸ਼ੁਰੂ ਹੋ ਗਈ। ਹੁਣ ਇੱਕ ਪਲ ਤੁਸੀਂ ਇਹ ਵੀ ਧਿਆਨ ਦੇਣਾ, ਵੇਖੋ ਅੱਜ ਤੱਕ ਅਸੀਂ ਗੱਲ ਸੁਣਦੇ ਹਾਂ ਵੀ ਬਾਈ ਧਾਰ ਦੇ ਰਾਜੇ ਜਾਂ ਪਹਾੜੀ ਰਾਜੇ, ਇਹ ਗੱਲ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਵੀ ਜਿਹੜਾ ਅਨੰਦਪੁਰ ਸਾਹਿਬ ਜਿੱਥੇ ਵਸਿਆ ਵਿਚਕਾਰ, ਉਹਦੇ ਚਾਰ ਚੁਫੇਰੇ ਬਾਈ ਰਿਆਸਤਾਂ ਨੇ, ਬਾਈ ਪਰਗਨੇ, ਬਾਈ ਰਿਆਸਤਾਂ ਨੇ, ਇੱਕ ਇੱਕ ਰਿਆਸਤ ਦਾ ਇੱਕ ਇੱਕ ਰਾਜਾ ਹੈ ਔਰ ਇਹਨੂੰ ਕਿਹਾ ਜਾਂਦਾ ਹੈ ਬਾਈ ਧਾਰ ਦੇ ਰਾਜੇ। ਉਹ ਰਾਜੇ ਜਿਵੇਂ ਭੀਮ ਚੰਦ ਹੈ, ਅਜਮੇਰ ਚੰਦ ਹੈ, ਫਤਿਹ ਚੰਦ ਹੈ, ਗੁਲੇਰ ਚੰਦ ਹੈ, ਕੇਸਰੀ ਚੰਦ ਹੈ, ਹਰੀ ਚੰਦ ਹੰਡੂਰ ਹੈ, ਇਹ ਸਾਰੇ ਨਾਮ ਨੇ ਉਹਨਾਂ ਦੇ। ਅਨੰਦਪੁਰ ਸਾਹਿਬ ਵਿਚਕਾਰ ਹੈ, ਚਾਰ ਚੁਫੇਰੇ ਬਾਈ ਰਿਆਸਤਾਂ ਨੇ। ਔਰ ਜਦੋਂ ਗੁਰੂ ਨਾਨਕ ਦੇ ਘਰ ਦੀ ਕਿਰਪਾ ਵਰਤਦੀ ਹੈ ਤੇ ਦੂਰ ਦੂਰ ਤੱਕ ਇਹ ਨਗਾਰਿਆਂ ਦੀ ਆਵਾਜ਼ ਆਉਂਦੀ ਹੈ, ਸ਼ਸਤਰ ਵਿੱਦਿਆ ਦੇ ਅਭਿਆਸ। ਇਹ ਗੱਲ ਰਾਜਿਆਂ ਨੂੰ ਜਦੋਂ ਪਤਾ ਲੱਗੀ ਤੇ ਰਾਜੇ ਬਹੁਤ ਕਲਪਦੇ ਹੈ, ਉਹ ਬਹੁਤ ਕਲਪਦੇ ਹੈ। ਉਹ ਕਲਪਦੇ ਤਾਂ ਕਰਕੇ ਹੈ ਵੀ ਇਹ ਕਲਗੀਧਰ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਕੋਈ ਰਾਜ ਭਾਗ ਕਾਇਮ ਕਰੇਗਾ। ਇਹ ਪਹਿਲਾਂ ਵਰਗੇ ਗੁਰੂ ਵਰਗਾ ਨਹੀਂ ਹੈ ਵੀ ਕੱਲ੍ਹ ਮਰਜ਼ੀ ਨਾਲ ਜਿਵੇਂ ਮਰਜ਼ੀ ਤੱਤੀ ਤਵੀ ਤੇ ਬਿਠਾ ਦਿੱਤਾ ਤੇ ਭਾਣਾ ਮੰਨ ਲਿਆ ਜਾਂ ਚਾਂਦਨੀ ਚੌਂਕ ਵਿੱਚ ਸ਼ਹਾਦਤ ਦੇ ਦਿੱਤੀ, ਇਹ ਉਵੇਂ ਨਹੀਂ ਮੰਨਣਗੇ। ਜੇ ਤੁਸੀਂ ਇੱਕ ਇੱਕ ਗੱਲ ਬੜੇ ਧਿਆਨ ਨਾਲ ਸੁਣੋ ਤੇ ਇੱਕ ਪਰਮਾਨੰਦ ਵਜ਼ੀਰ ਹੋਇਆ ਹੈ ਭੀਮ ਚੰਦ ਦਾ। ਭੀਮ ਚੰਦ ਉਹ ਰਾਜਾ ਹੈ ਜਿਹੜਾ ਬਾਈ ਧਾਰ ਦੇ ਪਹਾੜੀ ਰਾਜਿਆਂ ਦਾ ਆਗੂ ਹੈ। ਇੱਕ ਵਾਰੀ ਉਹਨੇ ਪਰਮਾਨੰਦ ਨੂੰ ਘੱਲਿਆ ਸੀ ਵੀ ਤੂੰ ਇੱਕ ਕੰਮ ਕਰ ਵੀ ਸੰਗਤ ਰੂਪ ਵਿੱਚ ਚਲਿਆ ਜਾ ਤੇ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੀ ਸ਼ੋਭਾ ਵਡਿਆਈ ਵੇਖ ਕੇ ਆ ਵੀ ਉਹਦਾ ਦਰਬਾਰ ਸਤਿਗੁਰੂ ਦਾ ਕਿਹੋ ਜਿਹਾ। ਤੇ ਉਹ ਪਰਮਾਨੰਦ ਆ ਗਿਆ। ਜਦੋਂ ਪਰਮਾਨੰਦ ਸੰਗਤ ਰੂਪ ਵਿੱਚ ਆਇਆ ਤੇ ਉਹਨੇ ਅੱਖਾਂ ਨਾਲ ਵੇਖਿਆ, ਉਹ ਹੈਰਾਨ ਮੰਨ ਗਿਆ ਵੀ ਬਹੁਤ ਕੀਮਤੀ ਚੰਦੋਆ ਸਤਿਗੁਰੂ ਦੇ ਸੀਸ ਤੇ ਝੁੱਲਦਾ ਹੈ, ਕੀਮਤੀ ਗਹਿਣਿਆਂ ਨਾਲ ਜੜਿਆ ਹੋਇਆ, ਕਾਬਲ ਦੇ ਸਿੱਖ ਨੇ ਭੇਟ ਕੀਤਾ ਸੀ। ਇੱਕ ਪਾਸੇ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਵਾਲੇ ਸਿੱਖ ਚਿੱਟੇ ਦਾੜੇ ਗੁਰੂ ਕੇ ਸਿੱਖ ਬੈਠੇ ਨੇ, ਦੂਜੇ ਪਾਸੇ ਭਰ ਜਵਾਨੀ ਕਾਲੇ ਦਾੜੇ ਨੇ, ਹੱਥਾਂ ਵਿੱਚ ਸ਼ਸਤਰ ਫੜੀ ਸਿੱਖ ਬੈਠੇ ਨੇ। ਇੱਕ ਪ੍ਰਸਾਦੀ ਹਾਥੀ ਗੁਰੂ ਕਲਗੀਧਰ ਜੀ ਤੇ ਚੌਰ ਕਰ ਰਿਹਾ, ਜਿਹੜਾ ਰਤਨ ਰਾਏ ਅਸਾਮ ਦੇ ਨੇ ਭੇਟ ਕੀਤਾ ਸੀ। ਔਰ ਪਰਮਾਨੰਦ ਦੀਆਂ ਤੇ ਅੱਖਾਂ ਅੱਡੀਆਂ ਰਹਿ ਗਈਆਂ ਵੀ ਗੁਰੂ ਦੇ ਦਰਬਾਰ ਦੀ ਇੰਨੀ ਸ਼ੋਭਾ, ਇੰਨੀ ਵਡਿਆਈ ਹੈ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਸਤਿਗੁਰੂ ਅੰਮ੍ਰਿਤ ਬਚਨ ਸੁਣਾ ਰਹੇ ਨੇ। ਉਸ ਵੇਲੇ ਉਹ ਦੇਖ ਕੇ ਸਾਰਾ ਗੁਰੂ ਸਾਹਿਬ ਜੀ ਦੇ ਦਰਬਾਰ ਨੂੰ ਵਾਪਸ ਚਲਿਆ ਗਿਆ। ਪਰਮਾਨੰਦ ਜਦੋਂ ਵਜ਼ੀਰ ਖਾਂ ਕੋਲ ਗਿਆ ਨਾ, ਭੀਮ ਚੰਦ ਕੋਲ, ਤੇ ਭੀਮ ਚੰਦ ਕੋਲ ਜਾ ਕੇ ਚੁੱਪ ਹੋ ਕੇ ਖਲੋ ਗਿਆ। ਤੇ ਭੀਮ ਚੰਦ ਅੱਗੋਂ ਆਖਦਾ ਵੀ ਤੂੰ ਬੋਲ ਕੇ ਦੱਸ ਵੀ ਗੁਰੂ ਦਾ ਦਰਬਾਰ ਕਿਹੋ ਜਿਹਾ। ਤੇ ਉਹ ਬੋਲੇ ਕੁਛ ਨਾ। ਭੀਮ ਚੰਦ ਫੇਰ ਆਖਦਾ ਵੀ ਤੈਨੂੰ ਮੈਂ ਕੰਮ ਘੱਲਿਆ ਸੀ ਗੁਰੂ ਦਾ ਦਰਬਾਰ ਵੇਖਣ, ਤੂੰ ਵੇਖ ਕੇ ਆਇਆ, ਕਿੰਨਾ ਸਮਾਂ ਲਾਏ, ਤੇ ਦੱਸ ਗੁਰੂ ਦਾ ਦਰਬਾਰ ਕਿਹੋ ਜਿਹਾ। ਤੇ ਪਰਮਾਨੰਦ ਫਿਰ ਨਾ ਬੋਲੇ। ਉਹਨੇ ਜਦੋਂ ਤੀਜੀ ਵਾਰ ਜ਼ੋਰ ਪਾ ਕੇ ਆਖਿਆ ਤੂੰ ਦੱਸਦਾ ਕਿਉਂ ਨਹੀਂ, ਕਾਰਨ ਕੀ ਹੈ? ਪਰਮਾਨੰਦ ਨੇ ਉਸ ਵੇਲੇ ਬਚਨ ਆਖੇ ਸਨ, ਕਹਿਣ ਲੱਗਿਆ ਵੀ ਬਾਦਸ਼ਾਹ ਸਲਾਮਤ, ਮੈਂ ਤੇ ਹੈ ਤੇਰਾ ਨੌਕਰ, ਇਹ ਨਾ ਹੋਵੇ ਵੀ ਤੂੰ ਮੇਰੀ ਗੱਲ ਸੁਣ ਕੇ ਤੇ ਮੇਰੇ ਤੇ ਕ੍ਰੋਧਿਤ ਹੋ ਕੇ ਕੋਈ ਮੈਨੂੰ ਸਜ਼ਾ ਦੇ ਦੇਵੇਂ। ਤੇ ਉਹਨੇ ਆਖਿਆ ਨਹੀਂ, ਮੈਂ ਐਸੀ ਗੱਲ ਨਹੀਂ ਕਰਾਂਗਾ, ਤੂੰ ਦੱਸ ਕਿਹੋ ਜਿਹੀ ਸ਼ੋਭਾ ਹੈ ਗੁਰੂ ਦੇ ਦਰਬਾਰ ਦੀ। ਪਰਮਾਨੰਦ ਨੇ ਉਸ ਵੇਲੇ ਬਚਨ ਆਖੇ ਸਨ, ਕਹਿਣ ਲੱਗੇ ਬਾਦਸ਼ਾਹ ਦਰਬਾਰ ਤੇ ਤੇਰਾ ਵੀ ਸਜਦਾ ਹੈ, ਤੂੰ ਵੀ ਬਾਦਸ਼ਾਹ ਹੈ, ਪਰ ਸੱਚ ਇਹ ਹੈ ਵੀ ਤੂੰ ਸੱਤ ਵਾਰੀ ਮਰੇ ਔਰ ਸੱਤ ਵਾਰੀ ਜੰਮੇ, ਹਰ ਵਾਰ ਤੇਰਾ ਦਰਬਾਰ ਸਜੇ ਤੇ ਤਾਂ ਵੀ ਤੇਰਾ ਦਰਬਾਰ ਨਾ ਗੁਰੂ ਕਲਗੀਧਰ ਜੀ ਦੇ ਦਰਬਾਰ ਵਰਗਾ ਨਹੀਂ ਹੋ ਸਕਦਾ। ਗੁਰੂ ਦੇ ਦਰਬਾਰ ਦੀ ਜਿਹੜੀ ਵਡਿਆਈ ਤੇ ਜਿਹੜੀ ਮਹਿਮਾ ਤੇ ਸ਼ੋਭਾ ਹੈ, ਉਹ ਕਿਸੇ ਰਾਜੇ ਮਹਾਰਾਜੇ ਦੇ ਦਰਬਾਰ ਦੀ ਨਹੀਂ ਹੋ ਸਕਦੀ। ਉਸ ਵੇਲੇ ਇਹ ਭੀਮ ਚੰਦ ਬਹੁਤ ਕ੍ਰੋਧਿਤ ਵੀ ਹੋਇਆ ਤੇ ਬਾਅਦ ਵਿੱਚ ਇਹਨੇ ਔਰੰਗਜ਼ੇਬ ਨੂੰ ਕਈ ਇੱਕ ਚਿੱਠੀਆਂ ਲਿਖਣੀਆਂ ਕਿ ਕਲਗੀਧਰ ਸੱਚੇ ਪਾਤਸ਼ਾਹ ਘੋੜ ਸਵਾਰੀ ਕਰਦੇ ਨੇ, ਸਿੱਖਾਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਵਾਉਂਦੇ ਐ, ਬਲਕਿ ਇਹ ਪਹਿਲਾਂ ਵਰਗੇ ਗੁਰੂ ਸਾਹਿਬਾਨਾਂ ਵਰਗੇ ਨਹੀਂ, ਇਹ ਤੇ ਜੰਗ ਦੀ ਤਿਆਰੀ ਕਰ ਰਹੇ ਨੇ। ਕੱਲ੍ਹ ਔਰੰਗਜ਼ੇਬ ਤੇਰੇ ਲਈ ਇਸ ਗੱਲ ਦੀ ਸਿਰਦਰਦੀ ਬਣ ਜਾਏਗੀ ਤੇ ਕੱਲ੍ਹ ਤੇਰੀ ਹਕੂਮਤ ਨਾਲ ਇਹਨਾਂ ਟਾਕਰਾ ਕਰਨਾ ਹੈ। ਇਹੋ ਜਿਹੀਆਂ ਚਿੱਠੀਆਂ ਜਦੋਂ ਸੁਨੇਹੇ ਔਰੰਗਜ਼ੇਬ ਨੂੰ ਘੱਲੇ ਤੇ ਅੱਗੋਂ ਔਰੰਗਜ਼ੇਬ ਨੇ ਵੀ ਜਵਾਬ ਘੱਲਣਾ ਵੀ ਮੇਰੀ ਜੋ ਮਦਦ ਦੀ ਲੋੜ ਹੋਵੇਗੀ ਮੈਨੂੰ ਦੱਸ ਦੇਣਾ ਤੇ ਮੈਂ ਤੁਹਾਡੀ ਮਦਦ ਤੇ ਖਲੋਤਾ ਹੈ। ਤੁਸੀਂ ਇਹ ਕਲਗੀਧਰ ਸੱਚੇ ਪਾਤਸ਼ਾਹ ਨੂੰ ਜਿਵੇਂ ਕਿਵੇਂ ਕਰਕੇ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰੋ। ਇੱਥੇ ਵਿਉਂਤਬੰਦੀਆਂ ਚੱਲਦੀਆਂ। ਜਦੋਂ ਵਿਉਂਤਬੰਦੀਆਂ ਚੱਲੀਆਂ, ਆਖਰ ਵਕਤ ਅਜਿਹਾ ਬਣ ਗਿਆ, ਭੰਗਾਣੀ ਦਾ ਪਹਿਲਾ ਯੁੱਧ ਹੈ। ਮੈਂ ਤੁਹਾਨੂੰ ਇੱਕ ਵਾਰ ਫਿਰ ਪੁੱਛਣ ਲੱਗਿਆ, ਬੜੀ ਇਕਾਗਰਤਾ ਚਾਹੀਦੀ ਹੈ, ਇਤਿਹਾਸ ਦੀ ਗੱਲ ਸੁਣਨ ਲੱਗਿਆ। ਤੁਹਾਨੂੰ ਕਿਸੇ ਨੂੰ ਪਤਾ ਵੀ ਭੰਗਾਣੀ ਦਾ ਪਹਿਲਾ ਯੁੱਧ ਗੁਰੂ ਕਲਗੀਧਰ ਜੀ ਜੰਗ ਕਰਦੇ ਹੈ ਕਿਹੜੇ ਸੰਨ ਵਿੱਚ ਹੁੰਦਾ ਹੈ? ਨਹੀਂ ਸਾਨੂੰ ਖਿਆਲ, ਕੋਈ ਗੱਲ ਨਹੀਂ, ਤੁਸੀਂ ਅੱਜ ਧਿਆਨ 'ਚ ਕਰ ਲਓ। ਸੋਲਾਂ ਸੌ ਛਿਆਸੀ ਈਸਵੀ ਦੇ ਅੰਦਰ। ਕਦੋਂ? ਸੋਲਾਂ ਸੌ ਛਿਆਸੀ ਈਸਵੀ ਅੰਦਰ। ਹੋਰ ਸੌਖਾ ਕਰਦੇ ਹਾਂ, ਸੋਲਾਂ ਸੌ ਛਿਆਹਠ ਵਿੱਚ ਪ੍ਰਕਾਸ਼ ਹੈ ਕਲਗੀਧਰ ਜੀ ਦਾ। ਵੀਹ ਸਾਲ ਦੀ ਉਮਰ ਹੈ, ਪੂਰੇ ਵੀਹ ਸਾਲ ਦੀ ਉਮਰ ਹੈ ਕਲਗੀਧਰ ਪਾਤਸ਼ਾਹ ਦੀ। ਜਦੋਂ ਪਹਿਲੀ ਜੰਗ ਹੁੰਦੀ ਹੈ ਭੰਗਾਣੀ, ਪੌਂਟਾ ਸਾਹਿਬ ਤੋਂ ਛੇ ਮੀਲ ਦੀ ਦੂਰੀ ਤੇ ਹੈ। ਪੌਂਟਾ ਸਾਹਿਬ ਹਜੂਰ ਨੇ ਵਸਾਇਆ ਸੀ ਔਰ ਇੱਥੇ ਇੱਕ ਜੰਗ, ਇੱਕ ਪਾਸੇ ਪਹਾੜੀ ਰਾਜੇ ਨੇ, ਨਾਲ ਉਹਨਾਂ ਦੇ ਮੁਗਲ ਫੌਜਾਂ, ਇਧਰਲੇ ਪਾਸੇ ਸਤਿਗੁਰੂ ਨੇ ਔਰ ਸਤਿਗੁਰੂ ਦੇ ਪਿਆਰੇ ਗੁਰੂ ਕੇ ਸਿੱਖ ਨੇ, ਇਧਰਲੇ ਪਾਸੇ ਭਾਈ ਬਚਿੱਤਰ ਸਿੰਘ ਵਰਗੇ ਗੁਰੂ ਚਰਨਾਂ ਵਿੱਚ ਨੇ ਤੇ ਹੋਰ ਬੇਅੰਤ ਗੁਰੂ ਕੇ ਸਿੱਖ ਅਜਿਹੇ ਨੇ ਜਿਹੜੇ ਸਤਿਗੁਰੂ ਦੀ ਸੇਵਾ ਵਿੱਚ ਨੇ। ਮੈਂ ਲੰਮੇਰੀ ਗੱਲ ਨਾ ਕਰਾਂ, ਇੱਕ ਜੰਗ ਹੋਈ। ਇਹ ਜੰਗ ਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਕੁਝ ਹੀ ਸਮੇਂ ਦੇ ਅੰਦਰ ਜਿੱਤ ਲਈ ਗਈ।
ਬੜੀ ਇੱਕ ਜੁਝਾਰੂ ਜੰਗ ਹੋਈ, ਜੰਗ ਵਿੱਚ ਫਤਿਹ ਹੋਈ ਤੇ ਕਲਗੀਧਰ ਪਾਤਸ਼ਾਹ ਨੇ ਬਚਨ ਆਖੇ ਸਨ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਤੇਰੀ ਕਿਰਪਾ ਦੇ ਨਾਲ ਪਰਮਾਤਮਾ ਇਹ ਜੰਗ ਵਿੱਚ ਫਤਿਹ ਹੋਈ। ਤੇ ਇੱਕ ਗੱਲ ਹੋਰ ਵੀ ਤੁਸੀਂ ਧਿਆਨ 'ਚ ਰੱਖ ਲਿਓ, ਕੋਈ ਕੋਈ ਗੱਲ ਪੱਲੇ ਬੰਨ੍ਹਦੇ ਜਾਓ। ਜਦੋਂ ਜੰਗ ਜਿੱਤ ਕੇ ਮਹਾਰਾਜ ਪੌਂਟਾ ਸਾਹਿਬ ਆਉਂਦੇ ਐ, ਅਨੰਦਪੁਰ ਸਾਹਿਬ ਤੋਂ ਪੌਂਟਾ ਸਾਹਿਬ ਚਲੇ ਗਏ ਸਨ ਮਹਾਰਾਜ। ਪੌਂਟਾ ਸਾਹਿਬ ਸਤਿਗੁਰੂ ਨੇ ਵਸਾਇਆ ਸੀ, ਉਹ ਲੰਮੇਰਾ ਇਤਿਹਾਸ ਹੈ। ਨਾਹਨ ਦਾ ਬਾਦਸ਼ਾਹ ਮੇਦਨੀ ਪ੍ਰਕਾਸ਼ ਉਹਦੀ ਬੇਨਤੀ ਮੰਨ ਕੇ ਗਏ ਸਨ। ਔਰ ਜਦੋਂ ਪੌਂਟਾ ਸਾਹਿਬ ਵਾਪਸ ਆਏ, ਸੁਨੇਹਾ ਮਿਲਿਆ ਸਤਿਗੁਰੂ ਘਰ ਵਿੱਚ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ, ਇਹਦਾ ਨਾਮ ਕੀ ਰੱਖਿਆ ਜਾਏ? ਸਾਹਿਬ ਨੇ ਬਚਨ ਆਖਿਆ, ਕਹਿਣ ਲੱਗੇ ਜੰਗ ਜਿੱਤ ਕੇ ਆਏ ਐ, ਇਹਦਾ ਨਾਮ ਅਜੀਤ ਸਿੰਘ ਰੱਖ ਦਿਓ। ਤੁਹਾਨੂੰ ਗੱਲ ਖਿਆਲ ਆ ਗਈ ਹੋਣੀ ਹੈ ਵੀ ਸੋਲਾਂ ਸੌ ਛਿਆਸੀ ਵਿੱਚ ਹੀ ਗੁਰੂ ਕੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਹੈ। ਔਰ ਸੱਚੇ ਪਾਤਸ਼ਾਹ ਮਹਾਰਾਜ ਇਸ ਜੰਗ ਤੋਂ ਬਾਅਦ ਕਈ ਇੱਕ ਜੰਗਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦੀਆਂ। ਹਰ ਜੰਗ ਵਿੱਚ ਪਹਾੜੀ ਰਾਜਿਆਂ ਨੂੰ ਤੇ ਔਰੰਗਜ਼ੇਬ ਦੀ ਫੌਜ ਮੁਗਲਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ। ਹਰ ਜੰਗ ਵਿੱਚ, ਜਿਵੇਂ ਬਸਾਲੀ ਦੀ ਜੰਗ ਹੈ, ਨਦੌਣ ਦੀ ਜੰਗ ਹੈ, ਹਰ ਜੰਗ ਵਿੱਚ ਜਦੋਂ ਹਾਰ ਦਾ ਮੂੰਹ ਵੇਖਣਾ ਪੈਂਦਾ, ਇਹਨਾਂ ਇੱਕ ਵਿਉਂਤਬੰਦੀ ਹੋਰ ਘੜ ਕੇ ਵੇਖੀ। ਉਹ ਵਿਉਂਤਬੰਦੀ ਘੜੀ ਜਿਹੜੀ ਬਾਬਾ ਬਚਿੱਤਰ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਇੱਕ ਪਲ ਤੁਹਾਨੂੰ ਚੇਤਾ ਕਰਵਾ ਦਿਆਂ, ਭਾਈ ਮਨੀ ਸਿੰਘ ਜੀ ਦੇ ਤੁਸੀਂ ਜੇ ਪਿਛੋਕੜ ਵੱਲ ਧਿਆਨ ਦਿਓਗੇ, ਮੈਨੂੰ ਪਤਾ ਹੈ ਇਸ ਗੱਲ ਦਾ, ਮੈਂ ਨੀਤੀ ਵਿਚਰਨਾ ਵੀ ਇਹ ਬੜੀ ਇਕਾਗਰਤਾ ਦੀ ਲੋੜ ਹੁੰਦੀ ਹੈ, ਤੇ ਖੈਰ ਫਿਰ ਵੀ ਤੁਸੀਂ ਜਿੰਨੇ ਸਰੀਰੋਂ ਟਿਕ ਕੇ ਬੈਠੋ। ਬਾਬਾ ਬਚਿੱਤਰ ਸਿੰਘ ਦਾ ਜੇ ਪਿਛੋਕੜ ਵੇਖਣਾ ਨਾ, ਉਹਨਾਂ ਦੇ ਵਡੇਰੇ ਬਜ਼ੁਰਗ ਦਾ ਨਾਮ ਹੈ ਭਾਈ ਰਾਓ। ਰਾਓ ਦਾ ਪੁੱਤ ਹੈ ਭਾਈ ਮੂਲਾ, ਮੂਲੇ ਦਾ ਪੁੱਤ ਹੈ ਮਾਈ ਦਾਸ, ਮਾਈ ਦਾਸ ਦੇ ਅੱਗੇ ਬਾਰਾਂ ਪੁੱਤ ਨੇ ਭਾਈ ਮਨੀ ਸਿੰਘ ਹੁਣੀ, ਬਾਰਾਂ ਪੁੱਤ ਨੇ। ਅੱਗੇ ਫਿਰ ਭਾਈ ਮਨੀ ਸਿੰਘ ਜੀ ਦੇ ਦਸ ਪੁੱਤ ਨੇ। ਉਹਨਾਂ ਦਸਾਂ ਪੁੱਤਰਾਂ ਵਿੱਚੋਂ ਦਸ ਪੁੱਤ ਨੇ ਭਾਈ ਮਨੀ ਸਿੰਘ ਜੀ ਦੇ। ਭਾਈ ਚਿੱਤਰ ਸਿੰਘ ਹੈ, ਬਚਿੱਤਰ ਸਿੰਘ ਹੈ, ਅਨਕ ਸਿੰਘ ਹੈ, ਅਜਬ ਸਿੰਘ ਹੈ, ਅਜੈਬ ਸਿੰਘ ਹੈ, ਸੋਹਣੂ ਜੀ, ਲਹਿਣੂ ਜੀ, ਅਮਰ ਚੰਦ ਹੈ। ਇਹ ਬਾਰਾਂ ਦਸ ਪੁੱਤ ਨੇ ਭਾਈ ਮਨੀ ਸਿੰਘ ਜੀ ਦੇ, ਉਹਨਾਂ ਵਿੱਚੋਂ ਇੱਕ ਪੁੱਤ ਭਾਈ ਬਚਿੱਤਰ ਸਿੰਘ ਹੈ। ਬਾਬਾ ਬਚਿੱਤਰ ਸਿੰਘ ਜੀ ਦਾ ਜਿਹੜਾ ਜਨਮ ਹੈ ਨਾ, ਉਹ ਅਲੀਪੁਰ, ਕਈਆਂ ਅਲੀਗੜ੍ਹ ਵੀ ਆਖਿਆ, ਮੁਲਤਾਨ ਦੇ ਨੇੜੇ, ਤੇ ਇਸ ਧਰਤੀ ਤੇ ਸੋਲਾਂ ਸੌ ਚੌਂਹਠ ਈਸਵੀ ਨੂੰ ਜਨਮ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ। ਔਰ ਸਤਿਗੁਰੂ ਦੇ ਚਰਨਾਂ ਵਿੱਚ ਇਹ ਪਰਿਵਾਰ ਦੀ ਇੱਕ ਰੀਤ ਰਹੀ ਹੈ, ਮੈਂ ਬੇਨਤੀ ਕਰਾਂ, ਜਿਹੜੀ ਅੱਜ ਸਾਡੇ ਤੋਂ ਖਿਸਕਦੀ ਜਾ ਰਹੀ ਹੈ। ਭਾਈ ਮਨੀ ਸਿੰਘ ਦੇ ਪਰਿਵਾਰ ਦੀ ਇੱਕ ਰੀਤ ਰਹੀ ਹੈ, ਉਹ ਰੀਤ ਇਹ ਰਹੀ ਹੈ, ਹਾਲਾਂਕਿ ਹਰ ਸਿੱਖਾਂ ਦੀ ਰੀਤ ਹੁੰਦੀ ਸੀ ਕਿ ਜਦੋਂ ਬੱਚਾ ਛੋਟੀ ਜਿਹੀ ਉਮਰ ਦਾ ਹੋਣਾ, ਹੋਸ਼ ਸੰਭਾਲ ਲੈਣੀ ਤੇ ਉਹਨੂੰ ਗੁਰੂ ਚਰਨਾਂ ਵਿੱਚ ਲੈ ਜਾਣਾ, ਜਾ ਕੇ ਅਰਦਾਸ ਕਰਨੀ ਵੀ ਸਤਿਗੁਰੂ, ਇਹ ਪੁੱਤ ਜਨਮਿਆ ਭਾਵੇਂ ਸਾਡੇ ਘਰ 'ਚ ਹੈ, ਪਰ ਦਾਤ ਇਹ ਤੇਰੀ ਹੈ, ਔਰ ਇੱਕ ਕਿਰਪਾ ਕਰੋ ਵੀ ਆਪਣੀ ਇਸ ਦਾਤ ਤੇ ਇਹੋ ਜਿਹੀ ਮਿਹਰਮਤ ਵਰਤਾ ਦਿਓ, ਬਖਸ਼ਿਸ਼ ਵਰਤਾ ਦਿਓ, ਇਹ ਆਪਣੇ ਜੀਵਨ ਅੰਦਰ ਕਦੀ ਸਿੱਖੀ ਸਿਦਕ ਤੋਂ ਡੋਲੇ ਨਾ, ਧਰਮ ਦੀ ਕਮਾਈ ਕਰੇ। ਇਹ ਅਸੀਸ ਦਵਾਉਂਦੇ ਹੁੰਦੇ ਸਨ। ਭਾਈ ਮਨੀ ਸਿੰਘ ਜੀ ਵੀ ਗੁਰੂ ਦੀ ਟੇਕ ਲੈ ਕੇ, ਮੈਂ ਪਹਿਲਾਂ ਵੀ ਇੱਕ ਬੇਨਤੀ ਆਖੀ, ਫਿਰ ਇੱਕ ਵਾਰ ਦੁਹਰਾਉਣ ਲੱਗਿਆ, ਦੋ ਤਰ੍ਹਾਂ ਦੇ ਸਿੱਖ ਹੁੰਦੇ ਸਨ, ਇੱਕ ਦਰਬਾਰੀ, ਇੱਕ ਘਰਬਾਰੀ। ਤੁਹਾਨੂੰ ਗੱਲ ਪੱਲੇ ਪਈ? ਇੱਕ ਦਰਬਾਰੀ ਸਿੱਖ, ਇੱਕ ਘਰਬਾਰੀ ਸਿੱਖ। ਦਰਬਾਰੀ ਸਿੱਖ ਉਹ ਹੁੰਦੇ ਸਨ ਜਿਹੜੇ ਗੁਰੂ ਚਰਨਾਂ ਵਿੱਚ ਪੱਕੀ ਭੇਟ ਕਰਕੇ ਅਰਦਾਸ ਕਰਵਾ ਦਿੱਤੇ ਜਾਂਦੇ ਸਨ ਤੇ ਉਹ ਉਹਨਾਂ ਦਾ ਜੰਮਣ ਮਰਨ, ਦੁੱਖ ਸੁੱਖ ਜੋ ਕੁਛ ਵੀ ਹੈ, ਉਹ ਗੁਰੂ ਕੇ ਚਰਨਾਂ ਵਿੱਚ ਗੁਜ਼ਰਦਾ ਸੀ। ਘਰਬਾਰੀ ਸਿੱਖ ਉਹ ਹੁੰਦੇ ਸਨ ਗ੍ਰਸਤੀ ਲੋਕ, ਤੇ ਉਹਨਾਂ ਨੂੰ ਜਦੋਂ ਵੀ ਵਕਤ ਮਿਲਣਾ ਤੇ ਉਹਨਾਂ ਦੌੜ ਕੇ ਵਕਤ ਕੱਢ ਕੇ ਗੁਰੂ ਚਰਨਾਂ ਜਾਣਾ, ਸੇਵਾ ਸਿਮਰਨ ਕਰਨੀ, ਗੁਰੂ ਕੇ ਬਚਨ ਸੁਣਨੇ ਔਰ ਵਾਪਸ ਪਰਤ ਆਉਣਾ। ਭਾਈ ਮਨੀ ਸਿੰਘ ਜੀ ਦੇ ਪੰਜ ਪੁੱਤ ਦਰਬਾਰੀ ਨੇ, ਜਿਨ੍ਹਾਂ ਵਿੱਚੋਂ ਬਾਬਾ ਬਚਿੱਤਰ ਸਿੰਘ ਵੀ ਨਾਲ ਹੈ। ਔਰ ਬਾਬਾ ਬਚਿੱਤਰ ਸਿੰਘ ਦੇ ਜੀਵਨ ਦੀ ਇਹ ਬੜੀ ਅਹਿਮ ਗਾਥਾ ਹੈ ਵੀ ਜਿਸ ਵੇਲੇ ਮੁਗਲਾਂ ਨੇ ਤੇ ਪਹਾੜੀਆਂ ਨੇ ਇੱਕ ਚਾਲ ਚੱਲੀ ਵੀ ਆਪਾਂ ਕਲਗੀਧਰ ਪਾਤਸ਼ਾਹ ਨਾਲ ਜੰਗ ਲੜ ਕੇ ਪੂਰੇ ਨਹੀਂ ਆ ਸਕਦੇ, ਕਿਉਂ ਨਾ ਫੌਜ ਅੱਗੇ ਲਾ ਕੇ ਲਿਜਾਣ ਦੀ ਬਜਾਏ ਇੱਕ ਹਾਥੀ ਨੂੰ ਨਸ਼ਾ ਪਿਆ ਕੇ, ਸ਼ਰਾਬ ਪਿਆ ਕੇ ਤੇ ਉਹਨੂੰ ਨਸ਼ਈ ਕਰ ਲਿਆ। ਹੁਣ ਹਾਥੀ ਤੇ ਜਾਨਵਰ ਹੈ ਨਾ, ਉਹ ਤੇ ਵਿਚਾਰੇ ਨੂੰ ਕੀ ਪਤਾ ਵੀ ਮੈਨੂੰ ਕੀ ਦਿੱਤਾ ਜਾ ਰਿਹਾ ਹੈ। ਉਹਨੂੰ ਸ਼ਰਾਬ ਪਿਆਈ, ਨਸ਼ਾ ਪਿਆ ਕੇ ਤੇ ਉਹਦੇ ਮੱਥੇ ਤੇ ਕੁਛ ਲੋਹੇ ਦੀਆਂ ਤਵੀਆਂ ਆਦਿਕ ਬੰਨ੍ਹ ਕੇ ਲੋਹਗੜ੍ਹ ਕਿਲ੍ਹਾ। ਇੱਕ ਗੱਲ ਮੈਨੂੰ ਹੋਰ ਵੀ ਚੇਤੇ ਆ ਗਈ, ਤੁਹਾਨੂੰ ਪਤਾ ਹੈ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਜੀ ਨੇ ਕਿੰਨੇ ਕਿਲੇ ਬਣਾਏ? ਕਿੰਨੇ ਕਿਲੇ ਬਣਾਏ? ਹਾਂ, ਛੇ ਕਿਲੇ ਬਣਾਏ। ਇਤਿਹਾਸ ਵਿੱਚੋਂ ਮੈਂ ਤੁਹਾਨੂੰ ਗਿਣਤੀ ਕਰਕੇ ਦੱਸਣ ਲੱਗਿਆ, ਕਦੀ ਜਾਓ ਤੇ ਦਰਸ਼ਨ ਕਰਕੇ ਆਇਓ। ਇੱਕ ਕੇਸਗੜ੍ਹ ਸਾਹਿਬ ਦਾ ਕਿਲਾ ਜਿੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ, ਇੱਕ ਲੋਹਗੜ੍ਹ ਦਾ ਕਿਲਾ ਜਿੱਥੇ ਹਾਥੀ ਨੂੰ ਸ਼ਰਾਬ ਪਿਆ ਕੇ ਲੈ ਕੇ ਆਉਂਦੇ ਹੈ, ਇੱਕ ਹੋਲਗੜ੍ਹ ਦਾ ਕਿਲਾ, ਇੱਕ ਨਿਰਮੋਹਗੜ੍ਹ ਦਾ ਕਿਲਾ, ਇੱਕ ਫਤਿਹਗੜ੍ਹ ਦਾ ਕਿਲਾ ਤੇ ਇੱਕ ਆਨੰਦਗੜ੍ਹ ਸਾਹਿਬ ਦਾ ਕਿਲਾ। ਆ ਛੇ ਕਿਲੇ ਨੇ। ਲਾਲਾ ਦੌਲਤ ਰਾਏ ਨੇ ਐਵੇਂ ਨਹੀਂ ਸ਼ਬਦ ਵਰਤੇ। ਲਾਲਾ ਦੌਲਤ ਰਾਏ ਇੱਕ ਗੱਲ ਆਖਦਾ, ਕਹਿਣ ਲੱਗਿਆ ਵੀ ਗੁਰੂ ਕਲਗੀਧਰ ਪਾਤਸ਼ਾਹ ਵੀ ਮੇਰੇ ਕੋਲ ਕਾਗਜ਼ ਵੀ ਹੈ, ਮੇਰੇ ਕੋਲ ਕਲਮ ਵੀ ਹੈ, ਔਰ ਮੈਂ ਤੇਰਾ ਜੀਵਨ ਲਿਖਣਾ ਚਾਹੁੰਦਾ ਹੈ, ਪਰ ਮੁਸ਼ਕਲ ਇਹ ਬਣੀ ਪਈ ਹੈ ਵੀ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਤੇਰੀ ਟੋਟਲ ਬਿਆਲੀ ਸਾਲ ਦੀ ਉਮਰ ਹੈ, ਵੀ ਜੀਵਨ ਦੀ ਗੱਲ ਸ਼ੁਰੂ ਕਿੱਧਰੋਂ ਕਰਾਂ। ਜੇ ਮੈਂ ਵੇਖਦਾ ਦਾਨੀ, ਤੇਰੇ ਵਰਗਾ ਦਾਨੀ ਕੋਈ ਨਹੀਂ, ਤੂੰ ਆਪਣੇ ਪੁੱਤਰਾਂ ਤੱਕ ਦਾ ਵੀ ਦਾਨ ਮਨੁੱਖਤਾ ਲਈ ਕਰ ਦਿੰਦਾ ਔਰ ਪਿੱਛੇ ਇੱਕ ਵੀ ਲਾਲਚ ਨਹੀਂ ਹੈ ਤੇਰੇ ਹਿਰਦੇ ਅੰਦਰ, ਤੇਰੇ ਵਰਗਾ ਦਾਨੀ ਕੋਈ ਨਹੀਂ। ਜੇ ਮੈਂ ਸੋਚਦਾ ਵੀ ਕੋਈ ਵਿਦਵਾਨ ਦਾ ਜੀਵਨ ਲਿਖਾਂ ਤੇ ਤੇਰੇ ਵਰਗਾ ਵਿਦਵਾਨ ਵੀ ਕੋਈ ਨਹੀਂ। ਜੇ ਮੈਂ ਵੇਖਿਆ ਤੇਰੇ ਵਰਗਾ ਗੁਰੂ ਕਿਤੋਂ ਨਹੀਂ ਲੱਭਦਾ, ਕਦੀ ਮੈਂ ਵੇਖਣਾ ਤੇਰੇ ਵਰਗਾ ਗੁਰੂ ਕਦੀ ਚੇਲਾ ਵੀ ਸਿੱਖਾਂ ਸਾਹਮਣੇ ਬਣ ਜਾਂਦਾ ਹੈ, ਤੇ ਜੇ ਮੈਂ ਵੇਖਦਾ ਵੀ ਤੇਰੇ ਵਰਗਾ ਜਰਨੈਲ ਵੀ ਕੋਈ ਨਹੀਂ, ਤੇਰੇ ਵਰਗਾ ਜਰਨੈਲ ਕੋਈ ਨਹੀਂ। ਇਹ ਮੈਂ ਤਾਂ ਬੇਨਤੀ ਤੁਹਾਨੂੰ ਕਹਿਣ ਲੱਗਿਆ, ਇਹ ਇੱਕ ਜਰਨੈਲ ਵਿੱਚ ਗੁਣ ਹੁੰਦੇ ਹੈ। ਕਲਗੀਧਰ ਪਾਤਸ਼ਾਹ ਨੂੰ ਇਹਨਾਂ ਗੱਲਾਂ ਦਾ ਪਤਾ ਸੀ ਵੀ ਆਉਣ ਵਾਲਾ ਸਮਾਂ ਵਕਤ ਬਣੇਗਾ, ਇਹ ਫੌਜਾਂ ਚਾੜ੍ਹ ਕੇ ਲੈ ਕੇ ਆਉਣਗੇ। ਹਜ਼ੂਰ ਨੇ ਛੇ ਕਿਲੇ ਪਹਿਲਾਂ ਹੀ ਬਣਵਾਏ ਨੇ ਅਨੰਦਪੁਰ ਸਾਹਿਬ, ਜਿਹੜੀ ਮੈਂ ਤੁਹਾਨੂੰ ਕਹਿ ਚੁੱਕਿਆ ਬੇਨਤੀ।